ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਆਪਾਂ ਥੋੜ੍ਹਾ ਥੱਲੇ ਕਰ ਲਈਏ ਕੈਮਰਾ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂ। ਹੋਰ ਸੁਣਾਓ ਮੇਰੀ YouTube family, ਭੈਣਾਂ ਤੇ ਪਰਿਵਾਰ ਦਾ, ਕਿਵੇਂ ਸਾਰੇ ਠੀਕ ਠਾਕ ਹੋ ਜੀ? ਬਹੁਤ ਧੰਨਵਾਦ ਤੁਹਾਡਾ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ, ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਣੇ ਕੋਲੇ ਦੁਪੱਟੇ ਪਹੁੰਚ ਗਏ। ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਤੇ ਅੱਜ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਤੁਹਾਨੂੰ ਦਿਖਾਉਣੀ ਆ। ਅੱਜ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਹੈਵੀ ਦੁਪੱਟੇ ਆ, ਆਪਾਂ ਤੁਹਾਨੂੰ ਉਹ ਦਿਖਾਉਣੀ ਆ। ਇਹਨਾਂ ਦੇ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਇਹਨਾਂ ਦਾ ਰੇਟ ਅੱਜ ਵਾਲੇ ਦਾ ਆਪਾਂ ਤੁਹਾਨੂੰ ਦੱਸਦਾ, ਵੀਡੀਓ 'ਚ ਦੱਸਾਂਗੇ। ਇਹ ਥੋੜ੍ਹੇ ਜਿਹੇ ਹੈਵੀ ਆ, ਭਾਰੇ ਦੁਪੱਟੇ ਆ। ਮੈਂ ਕਿਹਾ ਚਲੋ ਅੱਜ ਮੈਂ ਤੁਹਾਨੂੰ ਵੀਡੀਓ 'ਚ ਦਿਖਾਵਾਂ, ਕਿਉਂਕਿ ਹੋ ਸਕਦਾ ਮੇਰੇ ਤੋਂ ਸਵੇਰੇ ਵੀਡੀਓ ਨਾ ਬਣੇ, ਸਵੇਰੇ ਅਸੀਂ ਕਿਤੇ ਜਾਣਾ ਵਾ ਤੇ ਫਿਰ ਵੀਡੀਓ ਬਣਨੀ ਨਹੀਂ ਗੀ। ਤੇ ਫਿਰ ਆਪਾਂ ਪਰਸੋਂ ਤੱਕ ਕੋਈ ਗੱਲ ਨਹੀਂ, ਸਵੇਰੇ ਹੋ ਸਕਦਾ ਵੀ ਆਪਾਂ ਇੱਕ ਤਾਂ ਤੁਹਾਨੂੰ ਪਤਾ ਵੀ ਹਫ਼ਤੇ ਬਾਅਦ ਫਰਿੱਜ ਧੋਣੇ, ਫਿਰ ਹਫ਼ਤਾ ਤਾਂ ਨਹੀਂ ਹੋਇਆ, ਹਫ਼ਤਾ ਤਾਂ ਵੀਰਵਾਰ ਨੂੰ ਹੋਊਗਾ ਤੇ ਕੱਲ੍ਹ ਬੁੱਧਵਾਰ ਆ। ਕੱਲ੍ਹ ਤੱਕ ਫਿਰ ਆਪਾਂ ਬੈੱਡ ਸ਼ੀਟਾਂ ਆਪਾਂ ਫਰਿੱਜ ਧੋਵਾਂਗੇ, ਵਿਹੜਾ ਧੋਵਾਂਗੇ, ਸਾਗ ਬਣਾਵਾਂਗੇ, ਫਿਰ ਅਸੀਂ ਕਿਤੇ ਜਾਣਾ ਵਾ ਤੇ ਫਿਰ ਐਂ ਕਾਫੀ ਕੰਮ ਬਣ ਜਾਣੇ ਕੱਲ੍ਹ ਨੂੰ ਸਵੇਰੇ ਆਪਾਂ। ਤੇ ਵੇਖਾਂਗੇ ਜੇ ਟਾਈਮ ਹੋਇਆ ਤਾਂ ਸ਼ਾਮ ਤੱਕ ਆਪਾਂ ਪੰਜੀਰੀ ਵੀ ਬਣਾਵਾਂਗੇ। ਤੇ ਇਸ ਤਰ੍ਹਾਂ ਵੀ ਮੈਥੋਂ ਵੀ ਸਪੈਸ਼ਲ ਬਹਿ ਕੇ ਵੀਡੀਓ ਨਹੀਂ ਬਣਨੀ ਹੈਗੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਜੇ ਬਣੀ ਤਾਂ ਚਲੋ ਵਿਹੜਾ ਬੂੜਾ ਧੋਤਿਆਂ ਦੀ ਤੇ ਸਾਗ ਸੂਗ ਬਣਾਉਂਦਿਆਂ ਦੀ, ਤੁਰੇ ਫਿਰਦਿਆਂ ਦੀ ਬਣ ਗਈ ਤਾਂ ਆਪਾਂ ਜ਼ਰੂਰ ਬਣਾਵਾਂਗੇ। ਇੱਕ ਕੱਲ੍ਹ ਨੂੰ ਜਾਣਾ ਵੀ ਜ਼ਰੂਰ ਆ, ਆਪਾਂ ਕਿਸੇ ਪਾਸੇ ਕਿਤੇ ਜਾਣਾ ਵਾ। ਓਏ ਚੱਲ ਇੱਥੋਂ ਚੱਲ। ਮੈਂ ਕਿਹਾ ਪਤਾ ਨਹੀਂ ਕੁੱਤੀ ਕਾਹਤੋਂ ਭੌਂਕੀ ਜਾਂਦੀ ਹੈ ਨਾ, ਕੁੱਤਾ ਆ ਗਿਆ ਸੀ ਬਾਹਰਲਾ। ਚਲਿਆ ਗਿਆ। ਇੰਨਾ ਗੰਦਾ ਹੋਇਆ ਉਹ, ਪਤਾ ਨਹੀਂ ਕਣਕ ਕੁਣਕ ਚ ਲਿਬੜਿਆ, ਪੱਥਰ ਤੇ ਭੱਜਿਆ ਫਿਰਦਾ ਸੀਗਾ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਤਾਂ ਹੀ ਕੁੱਤੀ ਭੌਂਕੀ ਜਾਂਦੀ ਸੀਗੀ, ਮੈਂ ਕਿਹਾ ਕਿ ਕਿਉਂ ਭੌਂਕਦੀ ਆ। ਲਓ ਜੀ, ਅੱਜ ਵਾਲੇ ਦੁਪੱਟੇ ਬਹੁਤ ਸੋਹਣੇ ਹੈਵੀ ਆ।
ਲਓ ਜੀ, ਤੁਹਾਨੂੰ ਖੁਦ ਆਪ ਪਤਾ ਲੱਗ ਜਾਣਾ ਤੁਹਾਨੂੰ ਦੁਪੱਟਿਆਂ ਦਾ ਅੱਜ ਵਾਲਿਆਂ ਦਾ। ਦੇਖੋ ਜੀ, ਕਿਉਂਕਿ ਹਰ ਇੱਕ ਚੀਜ਼ ਦਾ ਮੁੱਲ ਹੁੰਦਾ ਆਪੋ ਆਪਣਾ, ਰੇਟ ਦੇ ਹਿਸਾਬ ਨਾਲ ਹਨਾ ਹੁੰਦਾ ਵਾ। ਕੱਲ੍ਹ ਵਾਲੇ ਥੋੜ੍ਹੇ ਜਿਹੇ ਵੀ ਹਲਕੇ ਸੀਗੇ, ਉਹ ਹੈ ਉਹ ਵੀ ਚੀਜ਼ ਬਹੁਤ ਵਧੀਆ, ਤੇ ਇਹ ਥੋੜ੍ਹੇ ਜਿਹੇ ਜ਼ਿਆਦਾ ਹੈਵੀ ਆ। ਸੋ ਤੁਸੀਂ ਆਪ ਹੀ ਦੇਖ ਲਓਗੇ, ਇਹਦੇ ਤੇ ਵਰਕ ਜ਼ਿਆਦਾ ਹੋਇਆ ਹੋਇਆ ਸੀਪੀ ਸਤਾਰੀ ਦਾ, ਬਹੁਤ ਸੋਹਣੀ ਆ। ਫਿਰ ਆਪਾਂ ਤੁਹਾਨੂੰ ਖੜ੍ਹੇ ਹੋ ਕੇ ਦਿਖਾਵਾਂਗੇ ਤੇ ਕਿਰਾਂ ਹੁਣ ਤੁਹਾਨੂੰ ਦਿਖਾਉਣੀ ਆ। ਜਿਹੜੇ ਮਰਜ਼ੀ ਸੂਟ ਨਾਲ ਤੁਸੀਂ ਵਿਅਰ ਕਰ ਸਕਦੇ ਹੋ। ਕਾਫੀ ਕਲਰ ਹੁੰਦੇ ਕਿਉਂਕਿ ਮਲਟੀ ਸ਼ੇਡ 'ਚ ਆ ਜਾਂਦੇ ਆ ਨਾ। ਇੱਕ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ, ਮੈਨੂੰ ਕਹਿੰਦੀ ਭੈਣੇ ਵੀ ਤੁਹਾਡੇ ਨਾ ਦੁਪੱਟਿਆਂ ਦਾ ਰੇਟ ਬਹੁਤ ਘੱਟ ਆ। ਚਲੋ ਆਪਾਂ ਨਾਂ ਤਾਂ ਨਹੀਂ ਲੈਂਦੇ ਗੇ, ਬਹੁਤ ਭੈਣਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਮਤਲਬ ਦਿਲ ਦੀਆਂ ਸਾਫ਼ ਜਿਹੀਆਂ ਹੁੰਦੀਆਂ ਨੇ। ਕਹਿੰਦੀ ਭੈਣੇ ਅਸੀਂ ਤਾਂ ਵੀ ਇਹ ਲਿਆ ਸੀ ਦੁਪੱਟਾ 1000 ਦਾ ਆਂਦੀ ਅਖੇ, ਤੇ ਤੁਸੀਂ ਵੀ 800 1000 ਤੱਕ ਤਾਂ ਘੱਟ ਨਹੀਂ ਮਿਲਦਾ, ਵੀ ਤੁਹਾਡਾ ਰੇਟ ਬਹੁਤ ਘੱਟ ਆ। ਮੈਨੂੰ ਕਹਿੰਦੀ ਵੀ ਅਸੀਂ ਦੁਪੱਟੇ ਮੰਗਵਾ ਲਏ, ਕਹਿੰਦੀ ਵੀ ਸਾਨੂੰ ਵੀ ਤੁਹਾਡੀ ਵੀਡੀਓ ਅਸੀਂ ਹੁਣ ਵੇਖੀ ਆ, ਵੀ ਸਾਡੇ ਵੀ ਪ੍ਰੋਗਰਾਮ ਸੀ ਕਹਿੰਦੀ, ਤੇ ਕਹਿੰਦੀ ਅਸੀਂ ਦੁਪੱਟੇ ਮੰਗਾ ਲਏ, ਕਹਿੰਦੀ ਅਖੇ ਲੈ ਆਂਦੇ, ਕਹਿੰਦੀ ਅਖੇ ਹੈ, ਕਹਿੰਦੀ ਦੀਦੀ ਤੁਹਾਡੇ ਦੁਪੱਟਿਆਂ ਦਾ ਤਾਂ ਰੇਟ ਤੇ ਉੱਥੋਂ ਵਾਲਾ, ਕਹਿੰਦੀ ਇਹਦੇ ਨਾਲ ਦੇ ਸੇਮ ਦੁਪੱਟੇ ਆ, ਕਹਿੰਦੇ 700-800 ਦੇ, ਕੋਈ ਸਾਨੂੰ 1000 ਦਾ ਲੱਗਿਆ, ਕਹਿੰਦੀ ਅਖੇ ਵੀ ਤੁਹਾਡਾ ਇੰਨਾ ਘੱਟ ਰੇਟ ਆ। ਤੇ ਮੈਂ ਕਿਹਾ ਵੀ ਨਹੀਂ, ਆਪਾਂ ਜ਼ਿਆਦਾ ਕਮਾਈ ਨਹੀਂ ਕਰਦੇ ਹੈਗੇ ਗੇ, ਵੀ ਆਪਾਂ ਤਾਂ ਚਲੋ ਸ਼ੌਂਕ ਨਾਲ ਕਰੀ ਜਾਂਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਵਾ, ਤੇ ਜੇ ਉਹ ਅੱਜ ਵਾਲੀ ਵੀਡੀਓ 'ਚ ਦੇਖਣਗੇ ਤੇ ਦੇਖੋ ਜੀ, ਇਹ ਤਾਂ 1200-1300 ਤੱਕ ਵਾਲਾ ਦੁਪੱਟਾ, ਤੇ ਰੇਟ ਦੇਖੋ ਵੀ ਆਪਾਂ ਜ਼ਿਆਦਾ ਕਮਾਈ ਨਾ ਹੀ ਕਰਨੀ ਹੈ, ਕਿਉਂਕਿ ਆਪਣੇ ਤੇ YouTube family ਭੈਣਾਂ ਜੁੜੀਆਂ ਹੋਈਆਂ ਚੀਜ਼ ਵਕਤ ਮੰਗਵਾਉਂਦੀਆਂ, ਤੇ ਆਪਾਂ ਨਹੀਂ ਜ਼ਿਆਦਾ ਕਰਦੇ। ਆਪਾਂ ਤਾਂ ਵੈਸੇ ਲੋਕਲ ਵੀ ਨਹੀਂ ਕਰਦੇ ਇੱਥੇ ਕਿਸੇ ਨਾਲ, ਆਂਢ ਗੁਆਂਢ ਵੀ ਕੋਈ ਲੈ ਕੇ ਜਾਂਦਾ, ਪਿੰਡ 'ਚੋਂ ਵੀ ਕੋਈ ਨਹੀਂ ਜ਼ਿਆਦਾ ਕਮਾਈ ਕਰਦੇ। ਲਓ ਜੀ, ਬਹੁਤ ਹੈਵੀ ਦੁਪੱਟਾ ਵਾ, ਬਹੁਤ ਭਾਰਾ ਵਾ, ਕਲਰ ਬਹੁਤ ਸੋਹਣੀ ਇਹਦੀ। ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ, ਇਹ ਨਹੀਂ ਹੈਗਾ ਆਪਾਂ ਤੁਹਾਨੂੰ ਸਿੰਗਲ ਸਿੰਗਲ ਪੀਸ ਦਿਖਾਉਣੀ ਆ। ਲਓ ਜੀ, ਇਹ ਤੁਹਾਨੂੰ ਕਾਫੀ ਮਿਲ ਜਾਣਗੇ। ਲਓ ਜੀ, ਇਹਦਾ ਦੇਖੋ ਜੀ, ਪਤਾ ਨਹੀਂ ਮੈਨੂੰ ਇਹ ਚੀਜ਼ ਜਦੋਂ ਭੈਣ ਨੇ ਆਈ ਮੈਨੂੰ ਮੈਂ ਫੋਨ ਲਾ ਕੇ ਦੱਸਿਆ ਮੈਨੂੰ, ਤੇ ਵੀ ਕਹਿੰਦੀ ਸਾਨੂੰ ਤਾਂ 1000, 1200, 800 ਤੱਕ ਵੀ, ਜਿਵੇਂ ਤੁਸੀਂ ਸਾਨੂੰ 400 ਦਾ ਕਿਹਾ ਕੱਲ੍ਹ, ਤੇ ਕਹਿੰਦੀ ਸਾਨੂੰ 800 ਤੱਕ ਘੱਟ ਮਿਲਦਾ ਹੀ ਨਹੀਂ ਹੈਗਾ। ਲਓ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਫਿਰ ਮੰਗਵਾ ਕੇ ਲਿਓ, ਤੁਸੀਂ ਕੋਈ ਗੱਲ ਨਹੀਂ, ਜੇ ਲੈ ਆਉਂਦੇ ਤਾਂ ਫਿਰ ਕਿਤੇ ਮੌਕਾ ਦੇ ਦਿਓ, ਤੁਸੀਂ ਮੰਗਵਾ ਲਿਓ। ਲਓ ਜੀ, ਇਹਦਾ ਰੇਟ ਰਹੂਗਾ ਜੀ ਸਿਰਫ 650 ਰੁਪਈਆ। ਦੇਖੋ ਜੀ, ਬਹੁਤ ਹੈਵੀ ਦੁਪੱਟਾ ਵਾ, ਭਾਰਾ ਵਾ, ਰੇਟ ਇਹਦਾ ਰਹੂਗਾ 650 ਰੁਪਈਆ।
ਕਲਰ ਵੀ ਬਹੁਤ ਸੋਹਣਾ ਵਾ ਇਹਦੇ ਵਿੱਚ ਨਾ, ਕਲਰ ਵੀ ਬਹੁਤ ਸੋਹਣਾ। 650 ਰੁਪਈਆ ਰੇਟ ਰਹੂਗਾ ਇਹਦਾ। ਲਓ ਜੀ, 650 ਰੁਪਈਆ ਰੇਟ। ਇਹਦੇ 'ਚ ਕਲਰ ਇੱਕ ਆ ਗਿਆ ਬਹੁਤ ਸੋਹਣਾ, ਇਹ ਵੀ ਬਹੁਤ ਸੋਹਣਾ ਹੈਵੀ ਆ। ਹਰ ਇੱਕ ਦੁਪੱਟੇ ਦੇ ਨਾਲ ਨਾ ਉਹਨਾਂ ਨੇ ਆਪਾਂ ਨੂੰ ਕੋਈ ਸਿੰਗਲ ਸਿੰਗਲ ਨਹੀਂ ਪੀਸ ਘੱਲਿਆ ਹੈਗਾ ਤੇ ਨਾ ਹੀ ਔਨਲਾਈਨ ਦੇ ਵਿੱਚ ਉਹ ਸਿੰਗਲ ਵਗੈਰਾ ਚੀਜ਼ ਪਾਉਂਦੇ ਹੁੰਦੇ ਆ। ਤੇ ਤੁਹਾਨੂੰ ਜਿੰਨੇ ਮਰਜ਼ੀ ਤੁਸੀਂ ਪੀਸ ਲਓ। ਲਓ ਜੀ, ਇੱਕ ਤੋਂ ਇੱਕ ਚੜ੍ਹ ਕੇ ਦੇਖੋ ਜੀ, ਤਾਂ ਉਦੋਂ ਵੀ ਜ਼ਿਆਦਾ ਸੋਹਣਾ ਵਾ। ਦੇਖੋ, ਕੱਲ੍ਹ ਵਾਲੇ ਦੁਪੱਟਿਆਂ ਨੂੰ ਤੇ ਅੱਜ ਵਾਲੇ ਦੁਪੱਟਿਆਂ ਨੂੰ ਤੁਸੀਂ ਖੁਦ ਤੁਸੀਂ ਆਪ ਦੇਖੋਗੇ। 650 ਰੁਪਈਆ ਰੇਟ। ਦੇਖੋ ਜੀ, ਕਿੱਡੀ ਸੋਹਣੀ ਲੁੱਕ ਬਣ ਕੇ ਤਿਆਰ ਹੋਈ। ਦੇਖੋ ਕਿਹੜੀ ਭੈਣ ਦੇ ਕਰਮਾਂ 'ਚ ਹੋਣਗੇ ਦੁਪੱਟੇ। ਲਓ ਜੀ, ਇੱਕ ਭੈਣ ਨੇ ਆਪਣੇ ਫੋਨ ਤੇ ਕਮੈਂਟ ਕੀਤਾ ਸੀ, ਉਹ ਭੈਣ ਹੈਗੀ ਆ ਪਰਮਜੀਤ ਕੌਰ ਗੁੰਮਟੀ ਤੋਂ ਆ, ਤੇ ਉਹਨਾਂ ਨੇ ਵੀ ਦੁਪੱਟੇ ਮੰਗਵਾਉਣੇ ਸੀਗੇ ਆਪਣੇ ਕੋਲੋਂ। ਤੇ ਫਿਰ ਮੈਨੂੰ ਫੋਨ ਲਾਇਆ ਉਹਨਾਂ ਨੇ, ਕਮੈਂਟ ਕੀਤਾ, ਕਹਿੰਦੀ ਤੁਹਾਡਾ ਇੱਕ ਨੰਬਰ ਘੱਟ ਆ। ਕਹਿੰਦੀ ਫਿਰ ਮੈਂ ਨਾ ਮਗਰ ਇੱਕ ਜ਼ੀਰੋ ਹੀ ਲਾ ਲਈ, ਕਹਿੰਦੀ ਮੈਂ ਕਿਹਾ ਚੱਲ ਮੈਂ ਇੱਕ ਜ਼ੀਰੋ ਹੀ ਲਾ ਕੇ ਵੇਖਦੀ ਹਾਂ ਮਗਰ। ਕਹਿੰਦੀ ਫਿਰ ਮੈਂ ਜਦੋਂ ਜ਼ੀਰੋ ਲਾਈ ਤਾਂ ਕਹਿੰਦੀ ਤੁਹਾਡਾ ਨੰਬਰ ਲੱਗ ਗਿਆ। ਮੈਨੂੰ ਭੈਣ ਕਹਿੰਦੇ, ਪਰਮ ਕਹਿੰਦੇ, ਉਹਨਾਂ ਨੇ ਸ਼ਾਮ ਨੂੰ ਮੈਨੂੰ ਫੋਨ ਲਾਇਆ ਕੱਲ੍ਹ, ਤੇ ਕਹਿੰਦੀ ਇੱਕ ਜ਼ੀਰੋ ਲਾਈ। ਤੇ ਉਹ ਪਤਾ ਇੱਕ ਤਾਂ ਜਦੋਂ ਮੈਂ ਹੁਣ ਐਨਕਾਂ ਤੋਂ ਬਿਨਾਂ ਲਾ ਵੀ ਲਿਖੂੰਗੀ ਤੇ ਵੈਸੇ ਮੈਂ ਤਾਂ ਲਿਖਣਾ ਐਨਕਾਂ ਤੋਂ ਬਿਨਾਂ ਨੰਬਰ ਵੱਧ ਘੱਟ ਹੁੰਦਾ, ਕਈ ਵਾਰ ਲਿਖਣ 'ਚ ਵੀ ਹੋ ਜਾਂਦਾ ਹੈਗਾ, ਚਲੋ ਕੋਈ ਗੱਲ ਨਹੀਂ। ਤੇ ਉਹ ਭੈਣ ਕਹਿੰਦੀ ਮੈਂ ਇੱਕ ਜ਼ੀਰੋ ਲਾਈ ਤੇ ਲੱਗ ਗਿਆ। ਵੈਸੇ ਮੈਂ ਕਿਹਾ ਚਲੋ ਕਈ ਵਾਰ ਹੋ ਜਾਂਦਾ, ਪਰ ਮੈਂ ਸਾਰੀਆਂ ਵੀਡੀਓ 'ਚ ਵੀ Pind kale ke ਵੀਰਪਾਲ ਕੌਰ 'ਚ ਮੈਂ ਸਭ 'ਚ ਨੰਬਰ ਦਿੰਦੀ ਹੁੰਦੀ, ਕਿਉਂਕਿ ਮੇਰੇ ਤਾਂ ਔਨਲਾਈਨ ਦਾ ਹੀ ਕੰਮ ਆ ਨਾ, ਨੰਬਰ ਦੇਣਾ ਮੈਨੂੰ ਜ਼ਰੂਰੀ ਹੁੰਦਾ ਵਾ। ਦੇਖੋ ਜੀ, ਲਓ ਜੀ, ਬਹੁਤ ਸੋਹਣੇ ਕਲਰ ਇਹਦੇ ਵਿੱਚ, ਬਹੁਤ ਭਾਰੀ ਹੈਵੀ ਸ਼ਾਈਨਿੰਗ ਦੇਖੋ ਕਿੱਡੀ ਸੋਹਣੀ ਇਹਨਾਂ ਦੀ। ਹਰ ਇੱਕ ਸੂਟ ਨੂੰ ਤੁਸੀਂ ਵਿਅਰ ਕਰ ਸਕਦੇ ਹੋ ਵੀ ਇਹਦੇ ਵਿੱਚ ਵੀ ਕਿੰਨੇ ਕਾਫੀ ਕਲਰ ਆ, ਬਹੁਤ ਸੋਹਣੇ। ਜਦੋਂ ਮੈਂ ਹੁਣ ਇਸ ਤਰ੍ਹਾਂ ਦੁਪੱਟੇ ਖੋਲ੍ਹਦੀ, ਕਿਉਂਕਿ ਹੁਣ ਤਾਂ ਆਪਣਾ ਟਾਈਮ ਨਹੀਂ ਹੁੰਦਾ। ਜਿੱਦਾਂ ਮੈਂ ਅੱਜ ਵੀਡੀਓ ਬਣਾਉਣੀ ਸੀ, ਦੁਪੱਟੇ ਖੋਲ੍ਹੇ ਮੈਂ ਨਾ, ਪਹਿਲਾਂ ਖੋਲ੍ਹ ਕੇ ਚੈੱਕ ਕੀਤੇ। ਤੇ ਮੈਂ ਦੇਖੋ, ਮੈਂ ਕਿਹਾ ਵੀ ਮਜੈਂਟਾ ਦਾ ਜਿਹੜਾ ਮੈਂ ਸੂਟ ਸਿਲਾਈ ਕੀਤਾ ਉਹਦਾ ਹੈ ਨਾ, ਇਹਦੇ ਵਿੱਚ ਵੀ ਮਜੈਂਟਾ ਹੈਗਾ ਤੇ ਦੁਪੱਟਾ ਤਾਂ ਮੈਂ ਕਿਹਾ ਇਹ ਵੀ ਚੱਲ ਜਾਣਾ ਗਾ। ਤੇ ਦੇਖੋ ਜੀ, ਇਹਦੇ ਵਿੱਚ ਇਹ ਦੁਪੱਟਾ ਬਹੁਤ ਸੋਹਣਾ ਵਾ, ਦੇਖੋ। ਲਓ ਜੀ, 650 ਰੁਪਈਆ ਰੇਟ ਰਹੂਗਾ। ਜਲਦੀ ਜਲਦੀ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ ਤੁਸੀਂ। ਇੱਕ ਇਹਦੇ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹ ਵਾਲਾ ਕਲਰ, ਉਹ ਤੁਹਾਨੂੰ ਦਿਖਾ ਦਿੱਤਾ ਹੈ ਨਾ। ਜੇ ਇਹਦੇ ਤੁਹਾਨੂੰ ਕਾਫੀ ਰੰਗ ਕਾਫੀ ਦੁਪੱਟੇ ਮਿਲ ਜਾਣਗੇ।
ਲਓ ਜੀ, ਇੱਕ ਆਹ ਕਲਰ ਦਾ ਆਪਾਂ ਤੁਹਾਨੂੰ ਸਿੰਗਲ ਸਿੰਗਲ ਦਿਖਾਤੀ। ਦੇਖੋ ਜੀ, ਉਹਦੇ ਵਿੱਚ ਨਾ ਮਸਟਰਡ ਜਿਹਾ ਕਲਰ, ਥੋੜ੍ਹਾ ਬਹੁਤਾ ਕਲਰਾਂ ਦਾ ਫਰਕ, ਇਹ 'ਚ ਮਸਟਰਡ ਆ ਗਿਆ, ਇਹਦੇ 'ਚ ਫਰੋਜ਼ੀ ਆ ਗਿਆ। ਲਓ ਜੀ, ਇਹ ਫਰੋਜ਼ੀ ਵਾਲਾ ਆ ਗਿਆ। ਇਹਦੇ ਵਿੱਚ ਜਿੱਦਾਂ ਗਾਜਰੀ ਜਿਹੇ ਕਲਰ ਦਾ ਸੂਟ ਹੋਵੇ, ਫਰੋਜ਼ੀ ਐਂਡ ਰੇ ਸੂਟ ਹੋਵੇ, ਆਹ ਹੋਵੇ ਮੋਰ ਪੰਖੀਆ ਜਾਂ ਗੁਲਾਬੀ ਜਿਹਾ ਕਲਰ ਹੈ ਨਾ, ਪਿੰਕ ਜਿਹਾ ਡਾਰਕ, ਕਾਫੀ ਕਲਰਾਂ 'ਚ। ਲਓ ਜੀ, ਲਓ ਜੀ, ਆਪਾਂ ਹੁਣ ਤੁਹਾਨੂੰ ਲੈ ਕੇ ਦਿਖਾਉਂਦੇ ਉੱਪਰ ਇਹ ਤੁਹਾਨੂੰ। ਸਰ ਮੈਂ ਦਿਖਾਉਣੀ ਜਿੱਦਾਂ ਮੈਂ ਲੈ ਕੇ ਜਾਂਦੀ ਹੁੰਦੀ ਕਿਤੇ ਜਾਵਾਂ ਪ੍ਰੋਗਰਾਮ 'ਤੇ ਜਾਈਏ ਤਾਂ ਆਪਾਂ ਤਾਂ ਇਸ ਤਰ੍ਹਾਂ ਲੈ ਕੇ ਜਾਂਦੇ। ਬਹੁਤ ਸੋਹਣਾ ਲੱਗਦਾ। ਦੇਖੋ, ਦੂਜੇ ਦੁਪੱਟਿਆਂ ਨਾਲੋਂ ਬਹੁਤ ਸਸਤੇ ਦੁਪੱਟੇ ਪੈ ਜਾਂਦੇ ਆ ਇਹ। ਸ਼ਾਈਨਿੰਗ ਹੀ ਬਹੁਤ ਸੋਹਣੀ ਹੁੰਦੀ। ਨਾਲੇ ਜਿਹੜੇ ਦੂਜੇ ਦੁਪੱਟੇ ਹੁੰਦੇ ਨਾ, ਉਹ ਹਰ ਇੱਕ ਭੈਣ ਦੇ ਲਏ ਹੋਣਗੇ। ਮੈਂ ਇਹ ਚੀਜ਼ ਨੋਟ ਕਰਦੀ ਹੁੰਦੀ, ਜੇ ਕੋਈ ਆਪਾਂ ਕਿਤੇ ਪ੍ਰੋਗਰਾਮ 'ਤੇ ਪੈਲਸ ਵਗੈਰਾ ਜਾਈਏ, ਇਹ ਦੁਪੱਟੇ ਨਹੀਂ ਕਿਸੇ ਦੇ ਲਏ ਹੁੰਦੇ ਵੇ। ਇਹ ਆਪਣੀ ਅਲੱਗ ਜਿਹੀ ਲੁੱਕ ਬਣ ਜਾਂਦੀ ਆ। ਜਿਹੜੇ ਤਿਆਰ ਤੂਰ ਕਰਾਏ ਹੁੰਦੇ ਆ, ਚਨੂਨ ਦੇ, ਪਿਓਰ ਦੇ, ਬਹੁਤ ਤਰ੍ਹਾਂ ਦੇ ਦੁਪੱਟੇ ਆ, ਉਹ ਹਰ ਇੱਕ ਭੈਣ ਦੇ ਲਿਆ ਹੋਊਗਾ, ਪਰ ਜਿਹੜਾ ਆਪਣੇ ਲਿਆ ਹੋਊ ਨਾ, ਇਹ ਨਹੀਂ ਕਿਸੇ ਦੇ ਲਿਆ ਹੋਊਗਾ। ਇਹਦੀ ਵੱਖਰੀ ਲੁੱਕ ਆਉਂਦੀ ਆ। ਮੇਰੇ ਜਿੰਨੇ ਸੂਟ ਆ ਸਾਰਿਆਂ ਨਾਲ ਮੇਰੇ ਇਹੀ ਦੁਪੱਟੇ ਨੇ, ਬਹੁਤ ਸੋਹਣਾ ਲੱਗਦਾ ਮੈਨੂੰ। ਦੇਖੋ ਜੀ। ਲਓ ਜੀ, ਆਪਾਂ ਨਾ ਤੁਹਾਨੂੰ ਇੱਕ ਪੀਸ ਤੇ ਸਿੰਗਲ ਸਿੰਗਲ ਦਿਖਾ ਦਿੱਤਾ ਹੈਗਾ ਤੇ ਇਹਨਾਂ 'ਚ ਕਲਰ ਕਾਫੀ ਪਏ ਨੇ, ਤੁਸੀਂ ਲੈ ਸਕਦੇ ਆ। ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਦੁਪੱਟੇ ਦਿਖਾਤੇ ਤੇ ਇਹਨਾਂ 'ਚ ਤੁਸੀਂ ਮੰਗਾ ਲਓ, ਜਿੰਨੇ ਮਰਜ਼ੀ ਪੀਸ ਮੰਗਾ ਲਓ, ਕਿਉਂਕਿ ਤੁਹਾਡੇ ਪਸੰਦ ਆਉਣ 'ਤੇ ਹੈ ਨਾ, ਜਿੱਦਾਂ ਤੁਸੀਂ ਮੰਗਵਾਓਗੇ। ਆਪਾਂ ਹੋਰ ਵੀ ਇਹ ਤਾਂ ਵੀ ਮੰਗਵਾ ਲਾਂਗੇ ਆਪਾਂ, ਕਿਉਂਕਿ ਆਪਾਂ ਨੂੰ ਘਰੇ ਮਿਲ ਜਾਣੇ ਆ, ਇਹਨਾਂ ਦੀ ਕੋਈ ਟੈਨਸ਼ਨ ਨਹੀਂ। ਪਰ ਉਹਨਾਂ ਨੇ ਕਾਫੀ ਦੁਪੱਟੇ ਪਾ ਦਿੱਤੇ। ਜਿਹੜੇ ਤੁਹਾਨੂੰ ਕੱਲ੍ਹ ਦਿਖਾਏ ਸੀ ਉਹਦੇ ਉਹਨਾਂ ਦੇ ਨਾਲ ਦੇ ਤਾਂ 15 ਦੁਪੱਟੇ ਕਰਤੇ ਉਹਨਾਂ ਨੇ, 400-400 ਵਾਲਿਆਂ 'ਚ 15 ਪਾ ਦਿੱਤੇ।
ਲਓ ਜੀ, ਇਹਦੇ ਵਿੱਚ ਵੀ ਕਾਫੀ ਦੁਪੱਟੇ ਪਏ ਨੇ। ਹੁਣ ਇੱਕ ਹੋਰ ਰੇਟ ਵਾਲੇ ਰਹਿ ਗਏ, ਉਹ ਵੀ ਆਪਾਂ ਤੁਹਾਨੂੰ ਦੇਖਾਂਗੇ, ਕਿਉਂਕਿ ਬਿੱਲ ਤੇ ਚੈੱਕ ਕਰਾਂਗੇ ਕਿੰਨੇ ਵਾਲੇ ਆ, ਤੇ ਫਿਰ ਆਪਾਂ ਤੁਹਾਨੂੰ ਉਹ ਵੀ ਵਿਖਾਵਾਂਗੇ। ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਦੁਪੱਟੇ ਦਿਖਾਤੇ। ਇਹਨਾਂ 'ਚ ਕੋਈ ਪਸੰਦ ਹੋਵੇ ਸਕਰੀਨਸ਼ਾਟ ਲਓ, 650 ਰੁਪਈਆ ਰੇਟ ਰਹੂਗਾ। ਲਓ ਜੀ, ਬਹੁਤ ਡਬਲ ਖੁੱਲ੍ਹੇ ਖੁੱਲ੍ਹੇ ਦੁਪੱਟੇ ਆ ਨੇ। ਨਾਲੇ ਜਿਹੜੀਆਂ ਮੇਰੀਆਂ YouTube ਭੈਣਾਂ, ਜਿਹੜੀਆਂ ਮੇਰੇ ਤੋਂ ਮਤਲਬ ਕਿ ਕੱਪੜਾ ਵਗੈਰਾ ਮੰਗਵਾਉਂਦੀਆਂ ਨੇ, ਜਦੋਂ ਉਹਨਾਂ ਦੀ ਵੀਡੀਓ 'ਚ ਪਾਇਆ ਹੁੰਦਾ, ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ ਵੀ ਮੇਰੀਆਂ ਭੈਣਾਂ ਨੇ ਮੈਥੋਂ ਮੰਗਵਾਇਆ ਹੋਇਆ ਇਹ। ਚਲੋ ਜੀ ਠੀਕ ਆ।